ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਅੱਜ ਸਵੇਰ ਹੁੰਦਿਆਂ ਹੀ ਪੂਰੇ ਭਾਰਤ ਦੇ ਵਿੱਚ Bomb Threat, ਜੀ ਹਾਂ, ਬੰਬ ਨਾਲ ਉਡਾਉਣ ਦੀਆਂ ਧਮਕੀਆਂ ਤੋਂ ਬਾਅਦ ਸੁਰੱਖਿਆ ਏਜੰਸੀਆਂ ਤੋਂ ਲੈ ਕੇ ਪੁਲਿਸ ਸਤਰਕ ਹੋ ਗਈ ਹੈ। ਇਹ ਸ਼ਹਿਰ ਚਾਹੇ Amritsar ਹੋਣ, ਦਿੱਲੀ ਹੋਵੇ ਜਾਂ mumbai, ਇਹਨਾਂ ਤਿੰਨਾਂ ਸ਼ਹਿਰਾਂ ਦੇ ਵਿੱਚ ਲਗਾਤਾਰ ਇੱਕ ਤੋਂ ਬਾਅਦ ਇੱਕ E-Mail ਰਾਹੀਂ ਧਮਕੀਆਂ ਮਿਲ ਰਹੀਆਂ ਨੇ। ਧਮਕੀਆਂ ਮਿਲ ਰਹੀਆਂ ਨੇ ਕਿ RDX ਦੇ ਰਾਹੀਂ ਜੋ ਇਮਾਰਤਾਂ ਨੇ ਉਹਨਾਂ ਨੂੰ ਉਡਾਇਆ ਜਾਏਗਾ। ਤੁਹਾਨੂੰ ਯਾਦ ਹੋਵੇਗਾ ਕਿ ਕੱਲ ਦੁਪਹਿਰ ਨੂੰ ਇੱਕ ਖਬਰ ਆਈ ਕਿ ਦਰਬਾਰ ਸਾਹਿਬ ਦਾ ਜੋ ਲੰਗਰ ਹਾਲ ਹੈ ਉਸ ਨੂੰ ਬੰਬ ਨਾਲ ਉਡਾ ਦਿੱਤਾ ਜਾਏਗਾ। SGPC ਨੂੰ ਇੱਕ E-Mail ਆਈ। ਹਾਲਾਂਕਿ ਇਸ E-Mail ਦੀ ਟਰੈਕਿੰਗ ਚੱਲ ਰਹੀ ਹੈ, ਪੰਜਾਬ ਪੁਲਿਸ ਤੇ ਹੋਰ ਏਜੰਸੀਆਂ ਇਸ ਦੀ ਜਾਂਚ ਕਰ ਰਹੀਆਂ ਨੇ। ਪਰ ਇਸ ਤੋਂ ਬਾਅਦ ਹੀ ਕੱਲ ਮੰਡੇ, ਯਾਨੀ ਕਿ ਕੱਲ ਦੇ ਦਿਨ ਹੀ ਦਿੱਲੀ ਦੇ ਦੋ ਹੋਰ ਸਕੂਲਾਂ ਨੂੰ ਧਮਕੀ ਮਿਲੀ ਸੀ ਤੇ ਅੱਜ ਫੇਰ ਦਿੱਲੀ ਦੇ ਦਵਾਰਕਾ ਦੇ ਵਿੱਚ ਇੱਕ ਸਕੂਲ ਨੂੰ ਧਮਕੀ ਮਿਲੀ ਤੇ ਸੈਂਟ ਸਟੀਫਨ, ਜੋ ਕਿ ਦਿੱਲੀ ਯੂਨੀਵਰਸਿਟੀ ਦਾ ਬਹੁਤ ਵੱਡਾ ਕਾਲਜ ਹੈ, ਉਸ ਨੂੰ ਵੀ RDX ਨਾਲ ਉਡਾਉਣ ਦੀ ਧਮਕੀ ਮਿਲੀ। ਇਸ ਤੋਂ ਬਾਅਦ ਫਿਰ ਖਬਰ ਆਈ ਕਿ mumbai ਦਾ ਸਟਾਕ ਐਕਸਚੇਂਜ ਜੋ ਹੈ ਉਸ ਨੂੰ ਵੀ ਧਮਕੀ ਮਿਲੀ ਹੈ ਤੇ ਉਸ ਨੂੰ ਵੀ E-Mail ਰਾਹੀਂ ਇੱਕ ਧਮਕੀ ਦਿੱਤੀ ਗਈ ਕਿ ਕਿਹਾ ਗਿਆ ਕਿ ਫਲਾਂ ਬਿਲਡਿੰਗ ਦੇ ਵਿੱਚ RDX ਰੱਖਿਆ ਗਿਆ ਹੈ ਤੇ 3 ਵਜੇ ਦੁਪਹਿਰ ਨੂੰ ਇਸ ਨੂੰ ਉਡਾ ਦਿੱਤਾ ਜਾਏਗਾ। ਹਾਲਾਂਕਿ ਪਹਿਲੀ ਨਜ਼ਰੇ ਇਹ ਸਾਰੀਆਂ ਧਮਕੀਆਂ ਐਦਾਂ ਲੱਗਦਾ ਕਿ ਕੋਈ ਫੇਕ E-Mail ਹੋਏਗੀ, ਪਰ ਜੋ ਏਜੰਸੀਆਂ ਨੇ ਉਹ ਇਸ ਨੂੰ ਲੈ ਕੇ ਕੋਈ ਵੀ ਰਿਸਕ ਨਹੀਂ ਲੈਣਾ ਚਾਹੁੰਦੀਆਂ। ਇਸ ਕਰਕੇ ਡੌਗ ਸਕੁਐਡ ਹੋਵੇ ਜਾਂ ਜੋ ਬੰਬ ਨਿਰੋਧਕ ਦਸਤਾ ਹੋਵੇ ਜਾਂ ਹੋਰ ਏਜੰਸੀਆਂ ਹੋਣ, ਸਾਰੀਆਂ ਇਹਨਾਂ ਸਾਈਟਾਂ ਤੇ ਪਹੁੰਚੀਆਂ ਤੇ ਜਾਂਚ ਕਰ ਰਹੀਆਂ ਨੇ। ਸਭ ਤੋਂ ਪਹਿਲਾਂ ਤਸਵੀਰ ਅਸੀਂ ਤੁਹਾਨੂੰ ਦਿਖਾਈਏ Amritsar ਦੀ। Amritsar ਦੇ ਦਰਬਾਰ ਸਾਹਿਬ ਦੇ ਬਾਹਰ ਜੋ ਸਵੈਟ ਦੀਆਂ ਟੀਮਾਂ ਨੇ, ਪੰਜਾਬ ਪੁਲਿਸ ਦੀਆਂ ਟੀਮਾਂ ਨੇ, ਉਹ ਲਗਾਤਾਰ Alert ਤੇ ਨੇ। ਕੋਨਾ ਕੋਨਾ, ਚੱਪੇ ਚੱਪੇ ਦੇ ਉੱਪਰ ਨਜ਼ਰ ਰੱਖੀ ਜਾ ਰਹੀ ਹੈ ਤੇ ਖਾਸ ਕਰਕੇ ਉਹਨਾਂ ਸਾਰੇ CCTV ਨੂੰ ਖੰਗਾਲਿਆ ਜਾ ਰਿਹਾ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਗੜਬੜੀ ਨਾ ਹੋ ਸਕੇ, ਕੋਈ ਸ਼ੱਕੀ ਸ਼ਖਸ ਇੱਥੇ ਨਾ ਪਹੁੰਚ ਸਕੇ। ਤੁਹਾਨੂੰ ਤਸਵੀਰਾਂ ਅਸੀਂ ਸਭ ਤੋਂ ਪਹਿਲਾਂ Amritsar ਦੀ ਦਿਖਾ ਰਹੇ ਹਾਂ। Amritsar ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਉਹ ਤਸਵੀਰ ਹੈ ਜਦੋਂ ਦਰਬਾਰ ਸਾਹਿਬ ਦੇ ਬਾਹਰ ਜੋ ਬੰਬ ਸਕੁਐਡ ਦਸਤਾ ਹੈ ਉਹ ਚੈੱਕ ਕਰ ਰਿਹਾ, ਚਾਹੇ ਗਮਲੇ ਹੋਣ ਜਾਂ ਕੰਧਾਂ ਦੇ ਆਲੇ ਦੁਆਲੇ ਕੋਈ ਵੀ ਸਮਾਨ ਰੱਖਿਆ ਹੋਵੇ ਉਸ ਨੂੰ ਚੈੱਕ ਕੀਤਾ ਜਾ ਰਿਹਾ ਹੈ। ਡੌਗਸ ਨਾਲ ਲੈ ਕੇ ਜਾਏ ਜਾ ਰਹੇ ਨੇ। ਇਸ ਤੋਂ ਇਲਾਵਾ ਜੋ ਸਵੈਟ ਦੀਆਂ ਟੀਮਾਂ ਨੇ ਉਹ ਹਥਿਆਰਬੰਦ ਟੀਮਾਂ ਸਾਰੇ ਪਾਸੇ ਗਸ਼ਤ ਕਰ ਰਹੀਆਂ ਨੇ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਹੋਵੇ ਉਸ ਨੂੰ ਕਾਬੂ ਕੀਤਾ ਜਾ ਸਕੇ। ਹਾਲਾਂਕਿ ਫਿਲਹਾਲ ਪਹਿਲੀ ਨਜ਼ਰੇ ਤੇ ਇਹ ਸਭ ਲੱਗ ਰਿਹਾ ਕਿ ਇਹ ਕਿਸੇ ਨਾ ਕਿਸੇ ਤਰ੍ਹਾਂ ਕੋਈ ਫੇਕ ਧਮਕੀ ਹੋਏਗੀ, ਪਰ ਰਿਸਕ ਲੈਣਾ ਚੰਗਾ ਨਹੀਂ ਹੁੰਦਾ ਕਿਉਂਕਿ ਅਜਿਹੀ ਥਾਂ ਤੇ ਦੁਨੀਆ ਭਰ ਤੋਂ ਲੋਕ ਇੱਥੇ ਪਹੁੰਚਦੇ ਨੇ ਮੱਥਾ ਟੇਕਣ ਦੇ ਲਈ। ਇਸ ਕਰਕੇ ਸ਼ਰਧਾਲੂਆਂ ਦੇ ਇੱਥੇ ਭੀੜ ਵੀ ਰਹਿੰਦੀ ਹੈ। ਜੋ ਕੱਲ E-Mail ਆਈ ਸੀ SGPC ਨੂੰ, ਉਸ ਦੇ ਵਿੱਚ ਕਿਹਾ ਗਿਆ ਸੀ ਕਿ ਜੋ ਲੰਗਰ ਹਾਲ ਹੈ ਦਰਬਾਰ ਸਾਹਿਬ ਦਾ, ਉਸ ਨੂੰ RDX ਨਾਲ ਅਸੀਂ ਉਡਾਉਣਾ ਹੈ ਤੇ ਇਸ ਦੇ ਬਾਰੇ ਜਾਂਚ ਕੀਤੀ ਜਾ ਰਹੀ ਕਿ ਇਹ E-Mail ਕਿੱਥੋਂ ਕੀਤੀ ਗਈ, ਕਿ ਇਹ ਕਿਸੇ ਸਾਈਬਰ ਸਿਕਿਉਰਿਟੀ ਨੂੰ ਬ੍ਰੀਚ ਕਰਦੇ ਨੇ ਉਹਨਾਂ ਵੱਲੋਂ ਇਹ E-Mail ਕੀਤੀ ਗਈ ਜਾਂ ਵਾਕਈ ਹੀ ਇਹ ਕਿਸੇ ਤਰ੍ਹਾਂ ਦੀ ਕੋਈ ਧਮਕੀ ਹੈ ਜਿਸ ਦੇ ਪਿੱਛੇ ਕੋਈ ਸੱਚਾਈ ਹੈ। ਪਰ ਫਿਲਹਾਲ ਇਸ ਨੂੰ ਪੁਲਿਸ ਹਲਕੇ ਵਿੱਚ ਨਹੀਂ ਲੈਣਾ ਚਾਹੁੰਦੀ। ਇਸੇ ਕਰਕੇ ਸਾਦੀ ਵਰਦੀਆਂ ਦੇ ਵਿੱਚ ਪੁਲਿਸ ਵਾਲੇ ਹੋਣ, ਵਰਦੀਆਂ ਦੇ ਵਿੱਚ ਹੋਣ, ਡੌਗਸ ਹੋਣ ਜਾਂ ਫਿਰ ਬੰਬ ਨਿਰੋਧੀ ਦਸਤਾ ਹੈ ਉਹ ਹੋਵੇ, ਸਾਰੇ ਪਾਸੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਇਸ ਦੀ ਚੈਕਿੰਗ ਚੱਲ ਰਹੀ ਹੈ ਤੇ ਸੀਨੀਅਰ ਅਫਸਰ ਲਗਾਤਾਰ ਇਸ ਨੂੰ ਮੋਨੀਟਰ ਕਰ ਰਹੇ ਨੇ, ਕਿਉਂਕਿ ਰਿਸਕ ਲੈਣਾ ਇੱਥੇ ਖਤਰਨਾਕ ਹੋ ਸਕਦਾ, ਕਿਉਂਕਿ ਤੁਹਾਨੂੰ ਯਾਦ ਹੋਏਗਾ ਕਿ ਮਈ ਮਹੀਨੇ ਦੇ ਵਿੱਚ ਜਦੋਂ ਅਪ੍ਰੈਲ ਮਹੀਨੇ ਦੇ ਵਿੱਚ ਪਹਿਲਗਾਮ ਤੋਂ ਬਾਅਦ ਇੰਡੀਆ ਪਾਕਿਸਤਾਨ ਦੇ ਵਿਚਾਲੇ ਹਾਲਾਤ ਵਿਗੜੇ ਸੀ, ਉਸ ਤੋਂ ਬਾਅਦ ਸੁਰੱਖਿਆ ਏਜੰਸੀਆਂ ਸਾਰੇ ਪਾਸੇ Alert ਤੇ ਨੇ। ਤੇ ਤਸਵੀਰ, ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੀਆਂ। ਕੱਲ E-Mail ਦੇ ਰਾਹੀਂ ਧਮਕੀ ਆਈ, ਪਰ ਅੱਜ ਵੀ ਪੁਲਿਸ ਕਿਸੇ ਵੀ ਤਰ੍ਹਾਂ ਦਾ ਰਿਸਕ ਨਹੀਂ ਲੈ ਰਹੀ। ਇਸ ਕਰਕੇ ਸਾਰੇ ਪਾਸੇ ਡੌਗਸ ਦੇ ਨਾਲ ਜਾਂ ਹੋਰ ਜੋ ਯੰਤਰ ਨੇ ਉਹਨਾਂ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਤਰ੍ਹਾਂ ਦੇ ਵੀ ਖਤਰੇ ਨੂੰ ਟਾਲਿਆ ਜਾ ਸਕੇ। ਜੋ ਸੀਨੀਅਰ ਅਫਸਰ ਨੇ ਉਹ ਇਸ ਪੂਰੇ ਮਸਲੇ ਨੂੰ ਕਿਵੇਂ ਦੇਖ ਰਹੇ ਨੇ, ਉਹਨਾਂ ਨੂੰ ਵੀ ਸੁਣਦੇ ਹਾਂ।
ਕੱਲ ਜਿਹੜੀ ਮੇਲ ਐਸਜੀਪੀਸੀ ਨੂੰ ਆਈ ਸੀ, ਉਹਦੇ ਸੰਬੰਧ ਚ ਉਹਨਾਂ ਸਾਨੂੰ ਇਨਫੋਰਮੇਸ਼ਨ ਦੇ ਦਿੱਤੀ ਹੈ। ਉਹ ਮੇਲ ਦੀ ਜਿਹੜੀ ਆ ਸਾਡੇ ਸਾਈਬਰ ਦੇ ਥਰੂ ਜਿਹੜੀ ਆ ਉਹ ਤਸਦੀਕ ਕੀਤੀ ਜਾ ਰਹੀ ਹੈ ਵੀ ਕਿੱਥੋਂ ਆਈ ਆ ਉਹ। ਉਹਨੂੰ ਪ੍ਰੋਪਰ ਅਸੀਂ ਇਨਵੈਸਟੀਗੇਟ ਕਰਾਂਗੇ ਤੇ ਬਾਕੀ ਇਹ 'ਚ ਕੋਈ ਡਰਨ ਦੀ ਕੋਈ ਲੋੜ ਨਹੀਂ। ਅਸੀਂ ਪ੍ਰੋਪਰ ਐਸਜੀਪੀਸੀ ਵੱਲੋਂ ਵੀ ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪ੍ਰੋਪਰ ਏਰੀਆ ਦੀ ਸਰਚ ਕੀਤੀ ਜਾ ਰਹੀ ਹੈ, ਸਿਕਿਉਰਿਟੀ ਕੀਤੀ ਜਾ ਰਹੀ ਹੈ, ਡਰਨ ਦੀ ਕੋਈ ਲੋੜ ਨਹੀਂ।
ਸਰ, ਸ਼੍ਰੋਮਣੀ ਕਮੇਟੀ ਦਾ ਕੋਈ ਤਾਲਮੇਲ ਹੋਇਆ? ਕਿਉਂਕਿ CCTV ਕੈਮਰੇ ਲੱਗੇ ਨੇ, ਜਿੱਦਾਂ ਉਹਨਾਂ ਦੀ ਟਾਸਕ ਫੋਰਸ ਲੱਗੀ ਹੈ, ਕੋਈ ਤਾਲਮੇਲ ਬਣਿਆ ਤੁਹਾਡਾ ਜੀ?
ਬਿਲਕੁਲ ਜੀ, ਸਾਡਾ 24 ਘੰਟੇ ਸ਼੍ਰੋਮਣੀ ਕਮੇਟੀ ਨਾਲ ਤਾਲਮੇਲ ਰਹਿੰਦਾ। ਅਸੀਂ ਜਿਹੜੇ ਉਹਨਾਂ ਦੇ CCTV footage ਉਹ ਵੀ ਚੈੱਕ ਕਰਦੇ ਰਹਿੰਦੇ ਹਾਂ ਤੇ ਸਾਡਾ ਪੂਰੀ ਉਹਦੇ ਤੇ ਅੱਖ ਹੈਗੀ ਆ ਹਰ ਚੀਜ਼ ਤੇ। ਤੇ ਅਸੀਂ ਸੰਗਤ ਨੂੰ ਮੈਂ ਇਹੀ ਅਪੀਲ ਕਰੂੰਗਾ ਵੀ ਕਿਸੇ ਕਿਸਮ ਦਾ ਵੀ ਪੈਨਿਕ ਹੋਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਤੁਸੀਂ ਆਮ ਰੂਟੀਨ ਦੇ ਵਿੱਚ ਆ ਕੇ ਆਪਣਾ ਜਿਹੜਾ ਦਰਸ਼ਨ ਕਰੋ ਤੇ ਖੁਸ਼ੀਆਂ ਪ੍ਰਾਪਤ ਕਰੋ।
ਸਰ, ਚੈਕਿੰਗ ਕਰਾਈ ਹੈ ਜੀ ਤੁਹਾਡੇ ਕੋਲ ਜਿੱਦਾਂ ਟੀਮਾਂ ਪਹੁੰਚੀਆਂ ਹੋਈਆਂ, ਡਾਕਟਰ ਪਹੁੰਚੀ ਹੋਈਆਂ ਨੇ?
ਦੇਖੋ, ਇਹ ਸਾਡੀ ਰੂਟੀਨ ਦੀ ਚੈਕਿੰਗ ਵੀ ਚੱਲਦੀ ਰਹਿੰਦੀ ਹੈ ਤੇ ਇਹ ਅਸੀਂ ਪੂਰਾ ਏਰੀਆ ਜਿਹੜਾ ਨਾ ਸਰਚ ਕਰਦੇ ਹੀ ਰਹਿੰਦੇ ਹਾਂ ਤੇ ਅੱਜ ਵੀ ਉਹ ਦੁਬਾਰਾ ਫਿਰ ਉਹਦੀ ਸਰਚ ਕਰਾਈ ਜਾ ਰਹੀ ਹੈ।
ਤਾਂ ਤੁਸੀਂ ਇਹ ਤਸਵੀਰਾਂ ਦੇਖੀਆਂ ਦਰਬਾਰ ਸਾਹਿਬ ਦੇ ਬਾਹਰ ਦੀਆਂ, ਜਿੱਥੇ ਚਾਕ ਚੌਬੰਦ ਸੁਰੱਖਿਆ ਰੱਖੀ ਗਈ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਗੜਬੜੀ ਨਾ ਹੋ ਸਕੇ। ਹੁਣ ਅਗਲੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਦਿੱਲੀ ਦੀਆਂ, ਕਿਉਂਕਿ ਦਿੱਲੀ ਦੇ ਵਿੱਚ Alert ਜ਼ਿਆਦਾ ਹੈ। ਕੱਲ ਸੋਮਵਾਰ ਵਾਲੇ ਦਿਨ ਦਿੱਲੀ ਦੇ ਦੋ ਸਕੂਲ ਜਿਨ੍ਹਾਂ ਨੂੰ ਕਿਹਾ ਗਿਆ ਕਿ ਇਹਨਾਂ ਨੂੰ ਬੰਬ ਨਾਲ ਉਡਾਉਣਾ ਹੈ, ਉਹਨਾਂ ਸਕੂਲਾਂ ਦੇ ਬਾਰੇ ਤੁਹਾਨੂੰ ਦੱਸ ਦਈਏ। ਦਵਾਰਕਾ ਸੈਕਟਰ 16 ਦਾ ਸਕੂਲ ਹੈ ਨੇਵੀ ਸਕੂਲ, ਤੇ ਚਾਣਕਯਪੁਰੀ ਦੇ ਵਿੱਚ ਵੀ ਇੱਕ ਸਕੂਲ ਹੈ CRPF school. ਇਹ ਦੋਹਾਂ ਸਕੂਲਾਂ ਨੂੰ, ਜੋ ਕਿ ਡਿਫੈਂਸ ਦੇ ਸੰਬੰਧਿਤ ਜੋ ਪਰਿਵਾਰ ਨੇ ਉਹਨਾਂ ਦੇ ਬੱਚੇ ਇਹਨਾਂ ਸਕੂਲਾਂ ਦੇ ਵਿੱਚ ਪੜ੍ਹਦੇ ਨੇ। ਦਵਾਰਕਾ ਇੱਕ ਪੌਸ਼ ਇਲਾਕਾ ਹੈ ਜਿੱਥੇ ਇਹਨਾਂ ਦੋਨਾਂ ਸਕੂਲਾਂ ਦਾ ਨਾਮ ਲੈ ਕੇ ਇਹਨਾਂ ਦੇ ਵਿੱਚ ਬੰਬ ਬਲਾਸਟ ਕਰਨ ਦੀ ਧਮਕੀ ਦਿੱਤੀ ਗਈ ਸੀ। ਕੱਲ ਵੀ ਪੁਲਿਸ ਨੇ ਚੈੱਕ ਕੀਤਾ, ਪਰ ਅੱਜ ਸਵੇਰੇ ਫਿਰ ਦਿੱਲੀ ਦਾ ਸੈਂਟ ਥੋਮਸ ਸਕੂਲ ਜੋ ਕਿ ਦਵਾਰਕਾ ਦੇ ਵਿੱਚ ਹੀ ਪੈਂਦਾ, ਉਸ ਤੋਂ ਇਲਾਵਾ ਸੈਂਟ ਸਟੀਫਨ ਕਾਲਜ ਜੋ ਕਿ ਨਾਰਥ ਕੈਂਪਸ ਦਿੱਲੀ ਯੂਨੀਵਰਸਿਟੀ ਦਾ ਪੈਂਦਾ ਹੈ, ਕਾਲਜ ਬਹੁਤ ਹੀ ਮਸ਼ਹੂਰ ਕਾਲਜ ਹੈ, ਇਸ ਦਾ ਵੀ ਨਾਮ ਲੈ ਕੇ E-Mail ਆਈ ਕਿ ਇਹਨਾਂ ਇਸ ਕਾਲਜ ਨੂੰ ਤੇ ਇਸ ਸਕੂਲ ਨੂੰ ਉਡਾ ਦਿੱਤਾ ਜਾਏਗਾ। ਯਾਨੀ ਕੁੱਲ ਮਿਲਾ ਕੇ ਦਿੱਲੀ ਦੇ ਤਿੰਨ ਨਾਮੀ ਸਕੂਲ ਤੇ ਦਿੱਲੀ ਦਾ ਇੱਕ ਨਾਮੀ ਕਾਲਜ ਸੈਂਟ ਸਟੀਫਨ ਕਾਲਜ, ਇਸ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ। ਹਾਲਾਂਕਿ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਹੈ, ਕੋਈ ਕਿਸੇ ਤਰ੍ਹਾਂ ਦੀ ਕੋਈ ਅਜਿਹੀ ਵਸਤੂ ਨਹੀਂ ਬਰਾਮਦ ਹੋਈ ਹੈ ਜਿਸ ਨੂੰ ਲੈ ਕੇ ਸ਼ੱਕ ਜ਼ਾਹਿਰ ਕਰ ਸਕੇ, ਪਰ ਸਿਕਿਉਰਿਟੀ ਦੇ ਤਹਿਤ ਇਹਤਿਆਤ ਦੇ ਤੌਰ ਤੇ ਜੋ ਦਿੱਲੀ ਪੁਲਿਸ ਹੈ ਜਾਂ ਜੋ ਸੁਰੱਖਿਆ ਏਜੰਸੀਆਂ ਨੇ ਉਹ ਪੂਰੇ ਜੋ ਤਿੰਨੇ ਸਕੂਲ ਨੇ ਉਹਨਾਂ ਦੀ ਕੌਂਬਿੰਗ ਕਰ ਰਹੀਆਂ ਨੇ। ਕੌਂਬਿੰਗ ਦਾ ਮਤਲਬ ਇਹ ਕਿ ਇਹਨੂੰ ਸੈਨੀਟਾਈਜ਼ ਕੀਤਾ ਜਾਂਦਾ, ਪੂਰੇ ਕੈਂਪਸ ਨੂੰ ਇੱਕ ਇੱਕ ਚੱਪਾ ਦੇਖਿਆ ਜਾਂਦਾ, ਚਾਹੇ ਉਹ ਕੋਈ ਵੀ ਥਾਂ ਹੋਵੇ, ਛੱਤ ਹੋਵੇ, ਕੰਧ ਹੋਵੇ, ਕਲਾਸਰੂਮ ਹੋਵੇ, ਸਭ ਕੁਝ ਇਸੇ ਨੂੰ ਹੀ ਕੌਂਬਿੰਗ ਆਪਰੇਸ਼ਨ ਕਿਹਾ ਜਾਂਦਾ ਹੈ। ਇਸ ਨੂੰ ਕੌਂਬਿੰਗ ਆਪਰੇਸ਼ਨ ਤੋਂ ਬਾਅਦ ਫਿਲਹਾਲ ਪੁਲਿਸ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਜ਼ਰ ਨਹੀਂ ਆ ਰਿਹਾ ਤੇ ਕਾਲਜ ਨੂੰ ਵੀ ਚੈੱਕ ਕੀਤਾ ਜਾ ਰਿਹਾ ਹੈ, ਪਰ ਪੁਲਿਸ ਇਸ ਸਾਰੀ ਗੱਲ ਨੂੰ ਲੈ ਕੇ Alert ਤੇ ਹੈ। ਇਸੇ ਕਰਕੇ ਦਿੱਲੀ ਪੁਲਿਸ ਕੱਲ੍ਹ ਵੀ Alert ਤੇ ਸੀ ਤੇ ਅੱਜ ਵੀ, ਕਿ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਨਾ ਹੋ ਸਕੇ। ਇਹ ਤਸਵੀਰਾਂ ਨੇ ਦਿੱਲੀ ਦੀਆਂ, ਤੁਸੀਂ ਦੇਖ ਰਹੇ ਹੋ ਦਿੱਲੀ ਦੇ ਸਕੂਲ ਦੇ ਜਿਹੜੇ ਜੋ ਅਸੀਂ ਜਿਨ੍ਹਾਂ ਸਕੂਲਾਂ ਦੀ ਅਸੀਂ ਗੱਲ ਕਰ ਰਹੇ ਹਾਂ, ਉੱਥੇ ਸਾਦੀ ਵਰਦੀ ਦੇ ਵਿੱਚ ਪੁਲਿਸ ਵਾਲੇ ਪਹੁੰਚੇ ਹੋਏ ਨੇ ਤੇ ਸਵੇਰੇ ਤੋਂ ਹੀ ਦਿੱਲੀ ਪੁਲਿਸ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਖਤਰਾ ਨਾ ਹੋ ਸਕੇ, ਕਿਉਂਕਿ ਇੱਥੇ ਬੱਚਿਆਂ ਦੀ ਗੱਲ ਹੈ, ਬੱਚੇ ਇੱਥੇ ਪੜ੍ਹਨ ਆਉਂਦੇ ਨੇ ਤੇ ਇੱਥੇ ਜੇਕਰ ਛੋਟੀ ਵੀ ਘਟਨਾ ਹੁੰਦੀ ਹੈ ਉਹ ਵੱਡੀ ਹੋ ਜਾਏਗੀ। ਔਰ ਖਾਸ ਕਰਕੇ ਜੋ ਮਾਪੇ ਨੇ ਉਹਨਾਂ ਦਾ ਵੀ ਦਬਾਅ ਰਹਿੰਦਾ ਕਿ ਕਿਸੇ ਦੇ ਵੀ ਤਰ੍ਹਾਂ ਦੀ ਕੋਈ ਵੀ ਕੁਤਾਹੀ ਨਾ ਵਰਤੀ ਜਾਵੇ। ਤੇ ਇਹ ਸੈਂਟ ਥੋਮਸ ਸਕੂਲ ਦਵਾਰਕਾ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੇ ਦਿੱਲੀ ਦੇ ਵਿੱਚ ਵੀ ਕਿਉਂਕਿ ਕੱਲ੍ਹ ਤੋਂ ਹੀ ਧਮਕੀਆਂ ਮਿਲ ਰਹੀਆਂ ਨੇ, ਇਸ ਕਰਕੇ ਇਸ ਨੂੰ ਬਿਲਕੁਲ ਹਲਕੇ 'ਚ ਦਿੱਲੀ ਪੁਲਿਸ ਨਹੀਂ ਲੈਣਾ ਚਾਹੁੰਦੀ। ਹੁਣ ਗੱਲ ਕਰਦੇ ਹਾਂ ਮੁੰਬਈ ਦੀ। ਮੁੰਬਈ ਪੁਲਿਸ ਵੀ Alert ਤੇ ਹੈ। ਮੁੰਬਈ ਪੁਲਿਸ ਇਸ ਕਰਕੇ Alert ਤੇ ਹੈ ਕਿਉਂਕਿ ਬੰਬੇ ਸਟਾਕ ਐਕਸਚੇਂਜ, ਜਿੱਥੋਂ ਸ਼ੇਅਰ ਮਾਰਕੀਟ ਦਾ ਪੂਰਾ ਚੱਲਦਾ ਹੈ, ਉੱਥੇ ਉਹ ਜੋ ਬਿਲਡਿੰਗ ਹੈ ਤੁਸੀਂ ਦੇਖੀ ਹੋਏਗੀ, ਉਸ ਬੰਬੇ ਸਟਾਕ ਐਕਸਚੇਂਜ ਦੀ ਬਿਲਡਿੰਗ ਨੂੰ ਵੀ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਜੋ E-Mail ਆਈ ਹੈ, ਹਾਲਾਂਕਿ ਪੁਲਿਸ ਸਿੱਧੇ ਤੌਰ ਤੇ ਇਸ ਤੇ ਕੋਈ ਬਿਆਨ ਜਾਰੀ ਨਹੀਂ ਕਰ ਰਹੀ ਹੈ, ਪਰ ਇਸ ਦੇ ਵਿੱਚ ਕਿਹਾ ਗਿਆ ਕਿ 3 ਵਜੇ ਦੁਪਹਿਰ ਨੂੰ ਬਲਾਸਟ ਹੋਏਗਾ, ਯਾਨੀ ਕਿ ਉਸ ਤੋਂ ਕੁਝ ਦੇਰ ਬਾਅਦ ਹੀ ਜੋ ਬੰਬੇ ਸਟਾਕ ਐਕਸਚੇਂਜ ਹੈ ਉਹ ਬੰਦ ਹੁੰਦਾ, ਯਾਨੀ ਕਿ ਜੋ ਮਾਰਕੀਟ ਖੁੱਲ੍ਹਦੀ ਹੈ ਸਵੇਰੇ, ਉਹ ਸ਼ਾਮ ਨੂੰ ਬੰਦ ਹੁੰਦੀ ਹੈ, ਉਸ ਤੋਂ ਕੁਝ ਸਮਾਂ ਪਹਿਲਾਂ ਹੀ ਇੱਕ ਟਾਈਮ ਦਿੱਤਾ ਗਿਆ ਹੈ। ਹਾਲਾਂਕਿ ਇਹ ਸਾਰੀ E-Mail ਇਸ ਤਰ੍ਹਾਂ ਲੱਗ ਰਹੀ ਹੈ ਕਿ ਇਹ ਕਿਸੇ ਨਾ ਕਿਤੇ ਇੱਕ ਹੌਕਸ ਕਾਲ ਹੁੰਦੀ ਹੈ, ਯਾਨੀ ਕਿਸੇ ਨਾ ਕਿਤੇ ਇੱਕ ਫਰਜ਼ੀ E-Mail ਹੁੰਦੇ ਨੇ, ਉਸ ਦੇ ਜ਼ਰੀਏ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਪਰ ਰਿਸਕ ਨਹੀਂ ਲੈਣਾ ਚਾਹੁੰਦੀ ਕੋਈ ਵੀ ਸੁਰੱਖਿਆ ਏਜੰਸੀ। ਜੋ ਕਥਿਤ ਤੌਰ ਤੇ E-Mail ਆਈ, ਉਸ ਦੇ ਵਿੱਚ ਕਿਹਾ ਗਿਆ ਕਿ RDX IED bombs have been placed in BSE's Feroze Tower building. Feroze Tower building ਦਾ ਨਾਮ ਲਿਖ ਕੇ ਕਿਹਾ ਗਿਆ ਕਿ ਇੱਥੇ RDX ਲਗਾਇਆ ਗਿਆ ਤੇ 3 ਵਜੇ ਦੁਪਹਿਰ ਨੂੰ ਇਹ ਬਲਾਸਟ ਹੋ ਜਾਏਗਾ। ਪਰ ਫਿਲਹਾਲ ਸੁੱਖ ਸਾਂਦ ਦੀ ਖਬਰ ਇਹੀ ਹੈ ਕਿ ਨਾ Amritsar, ਨਾ ਦਿੱਲੀ, ਨਾ ਬੰਬੇ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕੀ ਵਸਤੂ ਬਰਾਮਦ ਨਹੀਂ ਕੀਤੀ ਗਈ ਹੈ ਜੋ ਚਿੰਤਾ ਦਾ ਵਿਸ਼ਾ ਹੋਵੇ। ਪਰ ਇੱਕ ਚੀਜ਼ ਜ਼ਰੂਰ ਡਰਾਉਣ ਵਾਲੀ ਹੈ ਕਿ ਇਹਨਾਂ ਤਿੰਨਾਂ ਸ਼ਹਿਰਾਂ ਦੇ ਵਿੱਚ ਔਰ ਤਿੰਨਾਂ ਥਾਵਾਂ ਤੇ ਹੀ ਜਿੱਥੇ ਜਿੱਥੇ Bomb Threat ਦੀ ਧਮਕੀ ਦਿੱਤੀ ਗਈ ਹੈ, ਉਹ ਬਹੁਤ ਹੀ ਮਹੱਤਵਪੂਰਨ ਥਾਵਾਂ ਨੇ। ਦਰਬਾਰ ਸਾਹਿਬ ਦੇ ਜੋ ਲੰਗਰ ਹਾਲ ਹੈ ਉਹ ਵੀ, ਦਿੱਲੀ ਦੇ ਜੋ ਨਾਮੀ ਸਕੂਲ ਨੇ ਉਹ ਵੀ, ਨਾਮੀ ਕਾਲਜ ਹੈ ਉਹ ਵੀ, ਤੇ ਬੰਬੇ ਸਟਾਕ ਐਕਸਚੇਂਜ ਤੁਸੀਂ ਜਾਣਦੇ ਹੀ ਹੋ। ਤਾਂ ਇਹਨਾਂ ਥਾਵਾਂ ਤੇ ਜੇਕਰ ਫਰਜ਼ੀ ਕਾਲ ਵੀ, ਜੇ ਫਰਜ਼ੀ E-Mail ਵੀ ਆਈ ਹੈ, ਫਿਰ ਵੀ ਪੁਲਿਸ ਇਸ ਸਾਰੇ ਮਸਲੇ ਨੂੰ ਬੜੀ ਗੰਭੀਰਤਾ ਨਾਲ ਦੇਖ ਰਹੀ ਹੈ।